ਲੈ ਦੋਸਤੋ, ਤੁਹਾਨੂੰ ਬਹੁਤ ਹੀ ਚੰਗੀ ਨਸਲ ਦੀਆਂ ਕੱਟੀਆਂ ਦਿਖਾ ਰਹੇ ਹਾਂ। ਕੱਟੀਆਂ ਆਪਣੇ ਕੋਲੇ ਚਾਰ ਨੇ ਤੇ ਚਾਰੇ ਕੱਟੀਆਂ ਬਹੁਤ ਹੀ ਸ਼ਾਨਦਾਰ ਨੇ ਤੇ ਇੱਕੋ ਇੱਕ ਕੱਟੀ ਦੀ ਜਾਣਕਾਰੀ ਦੇਵਾਂਗੇ। ਤੇ ਚਾਰ ਕੱਟੀਆਂ ਦੇ ਇੱਕ ਪਹਿਲੇ ਨੰਬਰ ਤੇ ਸਿਕੰਦਰ ਸੀਮਨ ਦੀ ਕੱਟੀ ਆ ਤੇ ਦੂਜੇ ਨੰਬਰ ਤੇ ਸਿੰਪਲ ਕੱਟੀਆਂ ਨੇ ਤੇ ਕੱਟੀਆਂ ਚਾਰੇ ਸ਼ੌਕੀਨ ਨੇ ਤੇ ਵਾਰ-ਵਾਰ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਪਹਿਲੇ ਨੰਬਰ ਤੇ 1.75 ਸਾਲ ਉਮਰ ਕੱਟੀ ਦੀ ਉਮਰ ਹੈਗੀ, ਰਿੰਗ ਸਿੰਗ ਲੱਗਿਆ ਹੋਇਆ ਤੇ ਬਹੁਤ ਸ਼ੌਕੀਨ ਕੱਟੀ ਆ ਤੇ ਚਾਰ ਥਣ ਨੇ। ਬਹੁਤ ਸੋਹਣੀ ਝੋਲੀ ਆ ਕਰਮਾਂ ਵਾਲੀ ਦੀ। ਪਹਿਲੇ ਨੰਬਰ ਤੇ 1.75 ਸਾਲ ਉਮਰ ਹੈ, ਇੱਕ ਦੋ ਗੱਟਿਆਂ ਨਾਲ ਮਿੱਤਰੋ ਟੀਕਾ ਲੈ ਲੂਗੀ। ਤੇ ਦੂਜੇ ਨੰਬਰ ਤੇ ਝੋਲੀ ਬਲਾਂ ਵਾਲੀ ਝੋਲੀ ਜਿਹਨੂੰ ਕਹਿੰਦੇ ਕੱਟੀ ਦੀ, ਤੇ ਬਹੁਤ ਸ਼ੌਕੀਨ ਕੱਟੀ ਤੇ ਫੇਸ ਫੂਸ ਬਹੁਤ ਪਿਆਰਾ ਤੇ ਢਾਂਚਾ ਬਹੁਤ ਸੋਹਣਾ ਗਾ ਤੇ ਸਿੰਗ ਹੁਣੀ ਤੋਂ ਮੋੜਦੀ ਆਉਂਦੀ। 14-15 ਮਹੀਨਿਆਂ ਦੀ ਕੱਟੀ ਆ ਤੇ ਕੱਟੀ ਬਹੁਤ ਸ਼ੌਕੀਨ ਆ। ਜਿਹੜੇ ਸੱਜਣ ਮਿੱਤਰ ਨੇ ਲੈਣੀ ਆ, ਵਾਜਬ ਰੇਟ ਤੇ ਕੱਟੀ ਦੇ ਦਾਂਗੇ ਤੇ ਆਪਣੇ ਫਾਰਮ ਤੇ ਮੌਜੂਦ ਆ। ਨੰਬਰ 3 ਕੱਟੀ, ਨੰਬਰ 3 ਕੱਟੀ ਬਹੁਤ ਸ਼ੌਕੀਨ ਕੱਟੀ, ਰਿੰਗ ਸਿੰਗ ਲੱਗੂਗਾ ਤੇ ਬਹੁਤ ਕਰਮਾਂ ਵਾਲੀ ਤੇ ਸ਼ੌਕੀਨ ਹੈਗੀ ਤੇ ਚਾਰ ਥਣ ਨੇ, 1.5 ਸਾਲ ਤੋਂ ਉਮਰ ਇਹਦੀ ਉੱਪਰ ਹੈਗੀ ਤੇ ਕੱਟੀ ਦੀ ਲੈਂਥ ਦੇਖ ਲਓ, ਬਹੁਤ ਵੱਡੀ ਕੱਟੀ ਬਣਨਾ ਇਹਨੇ ਕਰਮ ਵਾਲੀ ਨੇ ਤੇ ਚੰਗੀ ਦੁੱਧ ਦੀ ਮਾਲਕਣ ਬਣੂਗੀ। ਤੇ ਇਹਦੇ ਵੀ ਚਾਰ ਥਣ ਨੇ। ਝੋਲੀ ਇਹਦੀ ਚੈੱਕ ਕਰਾ ਦਿੰਨੇ ਆ, ਝੋਲੀ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਸੱਜਣੋ। ਤੇ ਝੋਲੀ ਚਾਰ ਥਣ ਨੇ, ਚਾਰੇ ਥਣ ਗੈਪ ਤੇ ਲੱਗੇ ਹੋਏ ਨੇ। ਬਹੁਤ ਸੋਹਣੀ ਝੋਲੀ ਆ ਕਰਮ ਵਾਲੀ ਦੀ ਤੇ ਹਜੇ ਹੋਰ ਵੀ ਬਹੁਤ ਸ਼ੌਕੀਨ ਬਣਨਾ ਇਹਨੇ ਤੇ ਦੋ ਕੁ ਗੱਟਿਆਂ ਨਾਲ ਤਿੰਨਾਂ ਨਾਲ ਟੀਕੇ ਦੇ ਨੇੜੇ ਲੱਗ ਜੂਗੀ ਬਾਈ। ਨੰਬਰ 4 ਤੇ ਇਹਦੀ ਵੀ ਝੋਲੀ ਕਰਮ ਵਾਲੀ ਦੀ ਬਹੁਤ ਸੋਹਣੀ ਆ ਤੇ ਚਾਰ ਥਣ ਲੱਗੇ ਹੋਏ ਨੇ। ਪੰਜਵੀਂ ਕੋਈ ਖੋੜ ਛਾਂਪ ਹੈ ਨਹੀਂ ਤੇ ਕੱਟੀ ਦੀ ਉਮਰ ਆ 12 ਮਹੀਨੇ, 12 ਮਹੀਨੇ ਉਮਰ ਆ ਤੇ ਕੱਟੀ ਦੀ ਲੈਂਥ ਹੁਣੀ ਤੋਂ ਬਹੁਤ ਸੋਹਣੀ ਲੈਂਥ ਹੈਗੀ ਤੇ 12 ਮਹੀਨੇ ਦੀ ਕੱਟੀ, ਮਾਂ ਨੇ ਪਹਿਲੇ ਸੂਏ 15 ਕਿਲੋ ਦੁੱਧ ਕੱਢਿਆ ਗਾ। ਫੇਸ ਫੂਸ ਬਹੁਤ ਸੋਹਣਾ ਲੱਗਿਆ ਵਾ ਤੇ ਰਿੰਗ ਸਿੰਗ ਬਣਨਾ ਇਹਦਾ ਕਰਮ ਵਾਲੀ ਤੇ ਫੇਸ ਹੁਣੀ ਤੋਂ ਦੇਖ ਲਓ ਤੇ ਕਿੰਨਾ ਚੰਗਾ ਗਾ ਤੇ ਕੁਆਲਿਟੀ ਤੁਹਾਡੇ ਆਪ ਸਾਹਮਣੇ ਆ। ਪੂਰਾ ਚੰਗਾ ਦੁੱਧ ਛੱਡ ਕੇ ਮਾਲਕਾਂ ਨੇ ਤਿਆਰ ਕਰੀ। ਬਾਕੀ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ੌਕੀਨ ਕੱਟੀ ਆ। ਲੈ ਸੱਜਣੋ, ਅੱਜ ਦੇ ਵੀਡੀਓ ਦੇ ਵਿੱਚ ਆਪਣੇ ਕੋਲ ਚਾਰ ਕੱਟੀਆਂ ਸੀ ਤੇ ਆਹ ਸਿਕੰਦਰ ਸੀਮਨ ਦੀ ਆ ਕੱਟੀ, ਬਹੁਤ ਸ਼ੌਕੀਨ ਕੱਟੀ। ਤੇ ਆਹ ਨੰਬਰ 2 ਤੇ ਆ, ਇਹ ਵੀ ਬਹੁਤ ਚੰਗੀ ਕੱਟੀ ਬਣਨ ਤੇ ਨੰਬਰ 3 ਵਾਲੀ ਵੀ ਬਹੁਤ ਚੰਗੀ, ਬਲਾਂ ਵਾਲੀ ਝੋਲੀ ਹੁਣੀ ਤੋਂ ਤਿਆਰ ਕਰਦੀ ਆ। ਨੰਬਰ 4 ਤੇ 1.75 ਸਾਲ ਦੀ ਉਮਰ ਦੀ ਕੱਟੀ, ਮੰਨ ਕੇ ਚੱਲੋ ਇੱਕ ਦੋ ਗੱਟਿਆਂ ਨਾਲ ਹੀ ਤਿਆਰ ਹੋ ਜੂਗੀ। ਤੇ ਜਿਹੜੇ ਸੱਜਣ ਮਿੱਤਰ ਨੇ ਆਪਾਂ ਤੋਂ ਕੱਟੀਆਂ ਲੈਣੀਆਂ ਨਾ, ਆਪਣਾ ਨੰਬਰ ਨੋਟ ਕਰ ਲਓ, 9779169511। ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ ਗਾ, ਤਹਿਸੀਲ ਤਪਾ। ਜਿਹੜੇ ਵੀ ਸੱਜਣ ਮਿੱਤਰ ਨੂੰ ਚਾਹੀਦੀਆਂ ਹੋਈਆਂ ਕੱਟੀਆਂ, ਆਪਣੇ ਨਾਲ ਸੰਪਰਕ ਜ਼ਰੂਰ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।